ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਨਜ਼ਦੀਕ ਪਿੰਡ ਭੜੋ ਦੀ ਇਹ ਅਨਾਜ ਮੰਡੀ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜਿੱਥੇ ਕਣਕ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ, ਜਿੱਥੇ ਕਿ ਕਣਕ ਬਿਲਕੁਲ ਹੀ ਖਰਾਬ ਹੋ ਚੁੱਕੀ ਹੈ, ਕਿਉਂਕਿ ਇਹ ਕਿਸੇ ਇਨਸਾਨ ਦੇ ਜਾਂ ਡੰਗਰਾਂ ਦੇ ਖਾਣ ਵਾਲੀ ਵੀ ਨਹੀਂ ਰਹੀ ਨਜ਼ਰ ਆ ਰਹੀ, ਜਿੱਥੇ ਕਿ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਹੋ ਰਿਹਾ ਹੈ, ਇਸ ਲਈ ਕੌਣ ਜਵਾਬਦੇਹ ਹੈ? ਜਿੱਥੇ ਕਿ ਇਹਨਾਂ ਗੱਲਾਂ ਨੂੰ ਲੈ ਕੇ ਅੱਜ ਇੱਥੇ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਇਸ ਸੰਬੰਧੀ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ, ਜਿੱਥੇ ਇਸ ਸੰਬੰਧੀ ਕਿਸਾਨਾਂ ਵੱਲੋਂ ਵੀ ਆਵਾਜ਼ ਉਠਾਈ ਜਾ ਰਹੀ ਹੈ। ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਕਣਕਾਂ ਨੂੰ ਚੁਕਾਇਆ ਤਾਂ ਜਾ ਰਿਹਾ ਹੈ, ਪਰ ਇਹ ਗਲੀ ਸੜੀ ਕਣਕ ਕੌਣ ਜ਼ਿੰਮੇਵਾਰ ਹੈ? ਕਿ ਤਸਵੀਰਾਂ ਵੀ ਦੇਖ ਸਕਦੇ ਹੋ, ਤਰਪਾਲਾਂ ਵੀ ਪਾਈਆਂ ਜਾ ਰਹੀਆਂ ਹਨ, ਪ੍ਰਬੰਧ ਕੀਤੇ ਜਾ ਰਹੇ ਹਨ, ਫਿਰ ਵੀ ਉਸ ਦੇ ਬਾਵਜੂਦ ਜਿਹੜੀ ਨਿਚਲੀ ਸਾਈਡ ਕਣਕ ਪਈ ਉਹਦੇ ਹੇਠ ਪਾਣੀ ਜਾਂਦਾ ਹੈ, ਉਸ 'ਤੇ ਉਹ ਖਰਾਬ ਪਈ ਨਜ਼ਰ ਆ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਣਕ ਨੂੰ ਪਲਟਿਆ ਵੀ ਜਾ ਰਿਹਾ ਹੈ। ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ, ਕਿਉਂਕਿ ਇਹ ਕਣਕ ਜਦੋਂ ਆਮ ਲੋਕਾਂ ਦੇ ਵਰਤੋਂ ਦੇ ਵਿੱਚ ਆਵੇਗੀ ਤੇ ਬਿਮਾਰੀਆਂ ਦਾ ਕਾਰਨ ਬਣੇਗੀ। ਤਸਵੀਰਾਂ ਵਿੱਚ ਦੇਖ ਸਕਦੇ ਹੋ ਦਿਖਾਈ ਜਾ ਰਹੀ ਹੈ ਕਣਕ ਨੂੰ ਕੱਢ ਕੇ ਵੀ ਕਿਵੇਂ ਇਹ ਕਣਕ ਖਰਾਬ ਹੋ ਚੁੱਕੀ ਹੈ, ਜਿਸ ਨੂੰ ਕਿ ਬੋਰੀਆਂ 'ਚ ਭਰ ਦਿੱਤਾ ਗਿਆ ਹੈ। ਇੱਕ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਵਿੱਚ ਆਪਣੇ ਆਪ 'ਚ ਇੱਕ ਸਵਾਲ ਪੈਦਾ ਹੋ ਰਿਹਾ ਹੈ।
ਇਹ ਬੇਕਾਰ ਹੈ। ਹੁਣ ਦੇਖੋ, ਸਰਕਾਰ ਦੀ ਜਿਹੜੀ ਕਣਕ ਖਰੀਦੀ ਹੋਈ ਹੈ, ਪੂਰੇ ਖੁੱਲੇ ਅੰਬਰਾਂ ਦੇ ਥੱਲੇ ਇਹ ਦੁਬਾਰੋਂ ਇਹ ਮਜ਼ਦੂਰਾਂ ਕੋਲੇ ਜਾਣੀ ਹੈ, ਕਿਸਾਨਾਂ ਕੋਲੇ ਜਾਣੀ ਹੈ। ਇਹਨੂੰ ਉੱਲੀ ਲੱਗੀ ਪਈ ਹੈ, ਬਿਮਾਰੀਆਂ ਦੇ ਨਾਲ ਦੁਬਾਰਾ ਭਰ ਰਹੇ ਨੇ।
ਚਾਹੇ 100 ਵਾਰੀ ਭਰ ਲੋ, ਇਹ ਭਾਵੇਂ
ਇਹ ਨਲੇਕੀ ਆ।
ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ,
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮਾਰਕੀਟ ਕਮੇਟੀ ਮੁਰਦਾਬਾਦ, ਮਾਰਕੀਟ ਕਮੇਟੀ ਮੁਰਦਾਬਾਦ, ਮਾਰਕੀਟ ਕਮੇਟੀ।
ਤੇ ਸਮੱਸਿਆ ਤਾਂ ਕੀ ਹੈ ਜੀ, ਇੱਥੇ 9 ਤਰੀਕ 9 ਅਪ੍ਰੈਲ ਦਾ ਮਾਲ ਗਿਰਿਆ ਹੋਇਆ ਸਾਡੀ ਮੰਡੀ ਦੇ ਵਿੱਚ। 13 ਅਪ੍ਰੈਲ ਨੂੰ ਸਾਡੇ ਰੇਟ ਲੱਗਿਆ, 18 ਅਪ੍ਰੈਲ ਤੱਕ ਜਿਹੜਾ ਮਾਲ ਸਾਰਾ ਵਿਕ ਕੇ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਪੇਮੈਂਟ ਵੀ ਪੈ ਗਈ। ਪਰ ਸਾਡੇ ਲਿਫਟਿੰਗ ਦਾ ਇੰਨਾ ਬੁਰਾ ਹਾਲ ਹੈ, ਬਾਰਿਸ਼ ਪੈ ਗਈ, ਬੋਰੀਆਂ ਖਰਾਬ ਹੋ ਗਈਆਂ ਬਾਰਦਾਨਾ। ਜਦੋਂ ਇੱਕ ਬੋਰੀ ਵੀ ਖਰਾਬ ਨਿਕਲਦੀ ਆ ਤਾਂ ਮਹਿਕਮੇ ਵਾਲੇ ਗੱਡੀ ਵਾਪਸ ਕਰ ਦਿੰਦੇ ਨੇ, ਜਿਸ ਦਾ ਕਿਰਾਇਆ ਕਿ ਸਾਨੂੰ 4500 ਪਰ ਗੱਡੀ ਦੇ ਹਿਸਾਬ ਨਾਲ ਵਾਪਸ ਕਰਨਾ ਪੈ ਰਿਹਾ। ਜੇਕਰ ਅਸੀਂ ਜਾਂਦੇ ਹਾਂ ਉੱਥੇ ਮਿੰਨਤਾਂ ਕਰਦੇ ਹਾਂ ਤਾਂ ਕਿ ਸਾਨੂੰ ਕਹਿੰਦੇ ਨੇ ਪੰਜ ਕੱਟੇ ਪਾ ਦਿਓ, ਚਾਰ ਕੱਟੇ ਪਾ ਦਿਓ, ਉਹ ਸਾਨੂੰ ਪਾਉਣੇ ਪੈਂਦੇ ਨੇ। ਇਸ ਕਰਕੇ ਉਹ ਸਾਡੇ ਕੋਲ ਪਤਾ ਕੀ ਆ, ਆੜ੍ਹਤਾਂ ਨੇ ਕਰੀਆਂ ਨੇ, ਕੋਈ ਕਮਾਈ ਵਾਸਤੇ ਛੱਡਿਆ, ਲੇਬਰ ਮਹੀਨੇ ਤੋਂ ਹੈਰਾਨ ਹੋ ਰਹੀ ਆ। ਕੋਈ ਇੱਥੇ ਕੰਟਰੋਲ ਨਹੀਂ, ਕੋਈ ਸਿਸਟਮ ਨਹੀਂ, ਕੋਈ ਸਰਕਾਰ ਦਾ ਬੰਦਾ ਅਜੇ ਤੱਕ ਆਇਆ ਨਹੀਂ, ਕੋਈ ਸਾਡਾ ਦੁੱਖ ਕਿਸੇ ਨੇ ਪੁੱਛਿਆ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ?
ਸਰਕਾਰ ਦਾ, ਪ੍ਰਸ਼ਾਸਨ ਦਾ, ਸਰਕਾਰ ਨੇ ਤਾਂ ਇੰਨਾ ਭੈੜੀ ਸਰਕਾਰ ਜਿਹੜੀ ਕਹਿੰਦੀ ਸੀ ਆਮ ਲੋਕਾਂ ਦੀ ਸਰਕਾਰ, ਇਹ ਸਰਕਾਰ ਤਾਂ ਇੰਨੀ ਨਿਕੰਮੀ ਸਾਬਤ ਹੋ ਗਈ। ਇਹ ਸਰਕਾਰ ਦਾ ਕੋਈ ਵੀ ਕੰਟਰੋਲ ਨਹੀਂ, ਕੋਈ ਇਹਨਾਂ ਦਾ ਅਫਸਰ ਇਹਨਾਂ ਦੇ ਹੱਥ 'ਚ ਨਹੀਂ, ਕੋਈ ਇਹੋ ਜਿਹੇ ਨਹੀਂ। ਇਹ ਹਾਲਾਤ ਅਸੀਂ ਅੱਜ ਤੱਕ, ਮੈਨੂੰ 30 ਸਾਲ ਹੋ ਗਏ ਜੀ ਵੀ ਇਹ ਕੰਮ ਕਰਦੇ ਨੂੰ, ਕਦੇ ਇਹੋ ਜਿਹੇ ਹਾਲਾਤ ਨਹੀਂ ਮੰਡੀ ਦੇ ਬਣੇ ਸੀਗੇ ਜਿਹੜੇ ਇਹ ਐਤਕੀਂ ਬਣੇ।
ਇਹ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ, ਮੁੱਖ ਮੰਤਰੀ ਤੇ ਵਿਧਾਇਕ।
ਮੁੱਖ ਮੰਤਰੀ ਕੀ ਇੱਥੇ ਨਾ ਜੀ, ਇਹ ਮੁੱਖ ਮੰਤਰੀ ਦੀ ਕੋਈ ਸੁਣਵਾਈ ਆ, ਨਾ ਸੁਣਦਾ ਕੋਈ, ਨਾ ਕੋਈ ਐਮਐਲਏ ਸੁਣਦਾ, ਨਾ ਸਾਡੇ ਤੱਕ ਅਜੇ ਤੱਕ ਕਿਸੇ ਨੇ ਪਹੁੰਚ ਕੀਤੀ ਆ, ਨਾ ਕੋਈ ਆਪਣੇ ਮਾਰਕੀਟ ਕਮੇਟੀ ਵਾਲੇ ਨੇ ਆ ਕੇ ਦੇਖਿਆ ਵੀ ਤੁਹਾਡਾ ਮਾਲ ਖਰਾਬ ਹੋ ਰਿਹਾ, ਤੁਹਾਡੇ ਗਲ ਪੈ ਰਿਹਾ। ਸਾਨੂੰ ਆੜ੍ਹਤਾ ਕਰਨ ਦਾ ਫਾਇਦਾ ਕੀ ਹੈ ਜੀ? ਜੇ ਸਾਨੂੰ ਸਾਡੇ ਹੱਥ 'ਚ ਸਾਨੂੰ ਪੈਸਾ ਨਹੀਂ ਬਣੂਗਾ, ਸਾਡੀ ਲੇਬਰ ਨੂੰ ਪੈਸਾ ਨਹੀਂ ਬਣੂਗਾ, ਸਾਨੂੰ ਇੱਥੇ ਮੰਡੀਆਂ ਰੱਖਣ ਦਾ ਕੀ ਆ? ਮੰਡੀਆਂ ਬੰਦ ਕਰ ਦੇਵੇ ਮਹਿਕਮਾ, ਸਰਕਾਰ ਬੰਦ ਕਰ ਦੇਵੇ ਮੰਡੀਆਂ।
ਜੇ ਹੁਣ ਇਹ ਹੱਲ ਨਹੀਂ ਹੁੰਦਾ ਫਿਰ ਅੱਗੇ ਕੀ ਕਰੋਗੇ?
ਅੱਗੇ ਕੀ ਕਰਾਂਗੇ ਅਸੀਂ? ਕੀ ਕਰਨਾ ਜੀ, ਅਸੀਂ ਤਾਂ ਪਿੱਟਾਂਗੇ ਇਹਨੂੰ,
ਸਰਕਾਰ ਦਾ
ਆਪਾਂ ਅਸੀਂ ਰੋਡ ਰੋਕਾਂਗੇ ਜੀ, ਹੋਰ ਕੀ ਕਰਾਂਗੇ?
ਵੀਰ ਜੀ, ਜੇ ਇਹਦਾ ਹੱਲ ਨਹੀਂ ਹੁੰਦਾ ਤਾਂ ਤੁਸੀਂ ਕੀ ਇਹਦਾ ਕਰੋਗੇ?
ਦੇਖੋ, ਜੇ ਇਹਦਾ ਹੱਲ ਨਹੀਂ ਹੁੰਦਾ, ਜਿਹੜੀ ਇਹ ਅਨਾਜ ਪਿਆ, ਜਿਹੜੀ ਲੇਬਰ ਹੈ, ਇਹਦਾ ਅੱਜ ਜਾਣ ਨੂੰ ਘਰਾਂ ਨੂੰ ਤਿਆਰ ਹੈ ਜੀ। ਇਹ ਖੁੱਲੇ ਅਸਮਾਨ ਦੇ ਥੱਲੇ ਗਲੂਗਾ। ਜੇ ਨਹੀਂ ਹੱਲ ਹੋਊਗਾ, ਅਸੀਂ ਅੱਗੇ ਵਾਸਤੇ ਅਗਲੀ ਰਣਨੀਤੀ ਤਿਆਰ ਕਰਕੇ ਤੇ ਸੰਘਰਸ਼ ਦੀ ਤਿਆਰੀ ਕਰਾਂਗੇ ਜੀ।
ਕੀ ਸਮੱਸਿਆ ਆ ਰਹੀ ਹੈ?
बाबू जी, 22 तारीख को कंडा बंद हुआ है, आज 10 तारीख हो गया, यानी 18 दिन यहाँ लेबर बेले बैठे हुए 200 बोरी दे रहा है, चक रहा है यहाँ से एक गाड़ी में 200, कम से कम 500 भी करता, दो गाड़ी होता तो 1000 बोरी कम से कम लिफ्टिंग होता। अब 200 के साथ में हम लोगों का ना रोटी चलता है ना पानी चलता है बाबू जी, राशन पानी। 18 दिन बैठा करके एक मेरे पास लेबर 20 लेबर है बाबू जी, 20 लेबर का मतलब 500 रुपए के हिसाब से अगर दिहाड़ी जोड़ करके देखो तो हमारे बच्चे तो भूखे मर जाएंगे फिर ऐसे। इसका कुछ ना कुछ हल निकलना चाहिए बाबू जी। या तो बोरी भी जैसे जितना गड्डी लोड किया, अगर 500-500 बोरी हो गया होता ना, तो अभी तक 5 दिन 5 रोज पहले मेरा मंडी खाली हो गया होता। यहाँ से सारे जगह का मंडी खाली हो गया है। अभी सिर्फ ये पड़ो संगरूर जिला का ही सिस्टम खराब हो रहा है जी। संगरूर डिस्ट्रिक्ट जहाँ पर भी सेंटर है, सारा सेंटर का काम खराब हो रहा है। बस 200 बोरी लोड कर रहा है जी बाबू जी।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ?
बाबू जी, सरकार को यही कहेंगे कि गरीब पे थोड़ा ध्यान दे बाबू जी, मजदूर पे थोड़ा ध्यान दे। ऐसे तो मजदूर मर जाएगा ना आगे, फिर आगे सीजन में नहीं आएगा, फिर जमींदार को भी दिक्कत है बाबू जी, इससे लेबर नहीं मिलेगा फिर और दिक्कत आएगा, जमींदार को भी दिक्कत आएगा बाबू जी। 2 रुपए बनेगा तभी हम यहाँ पे आएंगे।
ਹੁਣ ਤੱਕ ਤੁਸੀਂ ਕਿਸੇ ਨੂੰ ਉੱਚ ਅਧਿਕਾਰੀ ਨੂੰ ਕਿਹਾ ਨਹੀਂ ਹੈਗਾ?
नहीं बाबू जी, हम तो सोच रहे थे कि आज ना कल, आज ना आज, 18 दिन लग गया बाबू जी। चलो।
ਅੱਜ ਹੜਤਾਲ ਕੀਤੀ ਹੈ?
हाँ जी, आज हड़ताल किया है जी। जब तक हम लोगों को गाड़ी पूरा नहीं देगा, जितना गाड़ी माल है उतना गाड़ी यहाँ खड़ा होगा, लिफ्टिंग कर देंगे, नहीं तो आज का दिन देखते हैं, उसके बाद हमारी कोई जिम्मेवारी नहीं। इसके बाद आढ़ती मेरे को हिसाब दे या ना दे, वो बाकी आप करेंगे कुछ इसका मसला भी है।
Thank you ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਅੱਛਾ, ਕੀ ਸਮੱਸਿਆ ਆ ਰਹੀ ਹੈ ਜੀ?
ਸਮੱਸਿਆ ਇਹ ਆ ਜੀ, ਲੇਬਰ ਦਾ ਮਾਲ ਲਿਫਟਿੰਗ ਨਹੀਂ ਹੋ ਰਿਹਾ। ਇੱਕ ਉਰੇ ਲੜਾਈ ਦੇ ਕਾਰਨ ਜਿਹੜੀਆਂ ਲਾਈਟਾਂ ਬੰਦ ਹੋ ਜਾਂਦੀਆਂ, ਚੋਰੀ ਦਾ ਡਰ ਹੈ ਜੀ। ਦੂਸਰਾ ਚੋਰੀ, ਰੋਜ਼ ਚੋਰ ਤਕਰੀਬਨ ਰੋਜ਼ ਗੱਡੀਆਂ ਲੈ ਕੇ ਘੁੰਮਦੇ ਨੇ ਅੱਗੇ ਪਿੱਛੇ, ਕਿਸੇ ਦੇ ਸੱਟ ਫੇਟ ਮਾਰਦੀ ਕੌਣ ਜ਼ਿੰਮੇਵਾਰ ਹੈ ਜੀ?
ਹੁਣ ਤੱਕ ਇੰਨੇ ਦਿਨ ਹੋ ਗਏ ਮੰਡੀ ਖਤਮ ਹੋਏ ਨੂੰ, ਮਤਲਬ ਮਾਲ ਚੱਕਿਆ ਨਹੀਂ ਗਿਆ?
ਨਹੀਂ ਜਾ ਕੇ ਚੱਕਿਆ ਜਾ ਰਹੀ। ਇੱਕ ਇੱਕ ਗੱਡੀ ਭੇਜ ਦਿੰਦੇ ਨੇ, ਇੱਕ ਇੱਕ ਦੁਕਾਨ ਤੇ ਘੱਟੋ ਘੱਟ 20-20 ਗੱਡੀਆਂ ਦਾ ਮਾਲ ਪਿਆ ਜੀ।
ਅੱਛਾ।
ਇੱਕ ਦਿਨ 'ਚ ਇੱਕ ਗੱਡੀ ਲਿਫਟ ਹੋਊਗੀ ਤਾਂ ਕਿੰਨੇ ਦਿਨਾਂ 'ਚ ਲੱਗ ਜਾਊਗਾ, ਤੁਸੀਂ ਆਪ ਦੇਖ ਲਓ ਜੀ।
ਤੇ ਹੁਣ ਫਿਰ ਅੱਜ ਕੀ ਤੁਸੀਂ ਕੀ ਜਿਹੜਾ ਹੈਗਾ ਇਹਨਾਂ ਨੇ ਸਟੈਪ ਲਿਆ ਲੇਬਰ ਨੇ?
ਲੇਬਰ ਨੇ ਸਟੈਪ ਲਿਆ ਜੀ, ਜੇ ਲਿਫਟਿੰਗ ਕਰਾਉਂਗੇ ਤਾਂ ਇੱਕ ਦਿਨ 'ਚ ਤਾਂ ਲਿਫਟ ਕਰਾਂਗੇ, ਨਹੀਂ ਲਿਫਟ ਕਰਾਉਂਦੇ ਤਾਂ ਅਸੀਂ ਲਿਫਟ ਨਹੀਂ ਕਰਨਾ। ਅੱਜ ਦਾ ਦਿਨ ਦੇਖਣਾ, ਉਸ ਤੋਂ ਬਾਅਦ ਆੜ੍ਹਤੀਏ ਦਾ ਮਾਲ ਆੜ੍ਹਤੀਆ ਜਾਣੇ, ਅਸਾਂ ਆਪਣਾ ਛੁੱਟੀ ਕਰਕੇ ਚਲੇ ਜਾਵਾਂਗੇ।
ਨਹੀਂ, ਆਹ ਜਿਹੜੇ ਹੈਗੇ ਜਿਹੜੇ ਗੱਡੀਆਂ ਤਾਂ ਖੜੀਆਂ ਨੇ ਮਤਲਬ।
ਕੀ ਸਰ, ਇੱਕ ਇੱਕ ਗੱਡੀ ਆ ਰਹੀ ਹੈ ਇੱਕ ਇੱਕ ਦੁਕਾਨ ਨੂੰ, ਕੀ ਕਰਾਂਗੇ ਇੱਕ ਇੱਕ ਗੱਡੀ ਨੂੰ? ਇੱਕ ਇੱਕ ਗੱਡੀ ਤਾਂ ਰੋਜ਼ ਮਿਲ ਰਹੀ ਹੈ ਸਾਨੂੰ ਜੀ।
ਗੱਡੀ में भी 200 ही बोरी पाया।
ਗੱਡੀ 'ਚ ਵੀ 200 ਕੱਟਾ ਜਾਂਦਾ ਜੀ, 200 ਕੱਟੇ ਨਾਲ ਕਿੱਥੇ ਨਿਬੜਦਾ ਜੀ?
ਇਹ ਜਿਹੜੀ ਹੈਗੀ ਖਰਾਬ ਵੀ ਹੋ ਰਹੀ ਹੈ।
ਕਣਕ ਬਹੁਤ ਖਰਾਬ ਹੋ ਰਹੀ ਹੈ, ਬਹੁਤ ਜ਼ਿਆਦਾ। ਰੋਜ਼ ਦੀ 2-200 ਕੱਟਾ ਥੱਲੋਂ ਨਿਕਲਦਾ ਜਿਹੜਾ ਪਲਟੀ ਕਰਦੇ ਆ। ਹੁਣ 17 ਤਰੀਕ ਦਾ ਮਾਲ ਭਰਿਆ ਹੋਇਆ ਅਜੇ ਤੱਕ ਇੱਥੇ ਪਿਆ ਹੋਇਆ। ਉਹ ਮਾਲ ਜਿਹੜਾ ਥੱਲੋਂ ਖਰਾਬ ਹੋ ਰਹੀ ਹੈ ਬੋਰੀ, ਉਹ ਵੀ ਤਾਂ ਰੋਜ਼ ਪਲਟੀ ਕਰਨੀ ਆ। ਉਹਦੇ ਕੋਲ ਕੋਈ ਲੇਬਰ ਨਹੀਂ ਮਿਲਣੀ, ਕੋਈ ਕੁਛ ਨਹੀਂ, ਉਹ ਫ੍ਰੀ ਦਾ ਹੈ। ਹੁਣ 15 ਦਿਨ ਹੋ ਗਏ ਲੇਬਰ ਨੂੰ ਫ੍ਰੀ ਬੈਠੇ ਨੂੰ, ਆਪਣੇ ਕੋਲੋਂ ਖਾ ਰਹੀ ਹੈ।
ਸਰਕਾਰ ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਤੇ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੂੰਗਾ ਜੀ ਵੀ ਆਪਣਾ ਜੇ ਟਾਈਮ ਨਾਲ ਲਿਫਟਿੰਗ, ਜਿਵੇਂ 24 ਘੰਟੇ ਦਾ ਟਾਈਮ ਦਿੱਤਾ ਹੋਇਆ ਜੀ, ਅਸੀਂ ਕਹਿੰਦੇ 48 ਘੰਟੇ 'ਚ ਲਿਫਟ ਕਰਾ ਲਓ। 48 ਘੰਟੇ ਤੱਕ ਸਾਡੀ ਜ਼ਿੰਮੇਵਾਰੀ ਹੈ, ਉਸ ਤੋਂ ਬਾਅਦ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਹੁਣ ਚੋਰੀ ਹੁੰਦੀ ਹੈ, ਆੜ੍ਹਤੀਏ ਵੀ ਕਹਿ ਦੇਣਗੇ, ਪ੍ਰਸ਼ਾਸਨ ਵੀ ਕਹਿ ਦੂਗਾ ਵੀ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਮਾਲ ਪੂਰਾ ਕਰੋ। ਅਸੀਂ ਕਿੱਥੋਂ ਪੂਰਾ ਕਰ ਦਾਂਗੇ? ਸਾਨੂੰ 15-15 ਹਜ਼ਾਰ ਰੁਪਈਆ ਆ ਰਿਹਾ। ਉਰੋਂ ਇੱਕ ਦੁਕਾਨ ਤੋਂ, ਪ੍ਰਕਾਸ਼ ਦੀ ਦੁਕਾਨ ਤੋਂ 27 ਗੱਟੇ ਚੋਰੀ ਹੋਏ ਨੇ ਜੀ। ਉਹ 27 ਗੱਟੇ ਪੂਰੇ ਕਿੱਥੇ ਪੂਰੇ ਕਰ ਦੂਗਾ? 27 ਗੱਟੇ ਹੁਣ ਤੁਸੀਂ ਲਾ ਲਓ ਜੀ, 27,000 ਦਾ ਹੋ ਗਿਆ। 27,000 ਦਾ ਇੱਕ ਬੰਦੇ ਨੂੰ ਪੱਤੀ ਵੀ ਨਹੀਂ ਪੈ ਰਹੀ, ਉਹ ਤਾਂ ਦੋ ਬੰਦੇ ਦੀ ਪੱਤੀ ਤਾਂ ਉੱਥੇ ਹੀ ਨਿਕਲ ਗਈ।
और बाबू जी, 22 तारीख को यहाँ पे
ਪ੍ਰਧਾਨ ਜੀ, ਜਿਹੜਾ ਅੱਜ ਇਹ ਮੌਜੂਦਾ ਹਾਲਾਤ ਤੁਸੀਂ ਦੇਖ ਰਹੇ ਹੋ, ਇਹ ਕੀ ਸਮੱਸਿਆ ਤੇ ਕੀ ਇਹਦਾ ਹੱਲ ਹੈ ਜੀ?
ਜਿਹੜੀ ਇਹ ਭੜੋ ਮੰਡੀ ਹੈ ਨਾ ਜੀ, ਇਹਦਾ ਅੱਜ ਦੇ ਹਾਲਾਤ ਨਹੀਂ ਹੈਗੇ, ਇਹਦੇ ਤਾਂ ਹਰ ਸੀਜ਼ਨ ਦੇ ਹੀ ਹਾਲਾਤ ਨੇ ਵੀ ਮਾੜੇ ਤੋਂ ਮਾੜੇ ਹੋ ਰਹੇ ਨੇ। ਜੇ ਤਾਂ ਉਰੇ ਫਸਲ ਕਿਸਾਨ ਲੈ ਕੇ ਆਉਂਦਾ ਹੈ, ਜਦ ਕਹਿੰਦੇ ਨੇ ਕਿਸਾਨ ਗਿੱਲੀ ਕਣਕ ਲੈ ਕੇ ਆ ਗਿਆ, ਗਿੱਲੀ ਜੀਰੀ ਲੈ ਕੇ ਆ ਗਿਆ, ਤਾਂ ਬੁਰਾ ਹਾਲ ਹੈ। ਹੁਣ ਖੁੱਲੇ ਅਸਮਾਨ ਦੇ ਵਿੱਚ ਕਣਕ ਪਈ ਆ ਉਰੇ। 10 ਅਪ੍ਰੈਲ ਤੋਂ ਕੰਮ ਚੱਲਿਆ, 25 ਅਪ੍ਰੈਲ ਨੂੰ ਉਰੇ ਮੈਨੂੰ ਲੱਗਦਾ ਤਕਰੀਬਨ ਸਾਰੀ ਕਣਕ ਆ ਗਈ, ਕੰਡੇ ਬੰਦ ਹੋ ਗਏ ਹੋਣੇ ਨੇ ਤੇ ਲੇਬਰ 25 ਤਰੀਕ ਤੋਂ ਵਿਹਲੀ ਬੈਠੀ ਹੈ। ਜਿਹੜੀ ਵਿਹਲੀ ਬੈਠੀ ਹੈ ਉਹ ਲੇਬਰ ਖਾਊਗੀ ਕਿੱਥੋਂ? ਹੁਣ ਕਣਕ ਖੁੱਲੇ ਅਸਮਾਨ ਥੱਲੇ ਪਈ ਹੈ, ਇਹ ਗਲ ਸੜ ਰਹੀ ਹੈ। ਇਹਦੇ ਵੱਲ ਪ੍ਰਸ਼ਾਸਨ ਜਾਂ ਇੱਥੇ ਦੇ ਆਪਣੇ ਵਿਧਾਇਕ ਸਾਹਿਬ ਨੇ ਜਾਂ ਮਾਰਕੀਟ ਕਮੇਟੀ ਹੈ, ਬਿਲਕੁਲ ਵੀ ਧਿਆਨ ਨਹੀਂ ਦਿੰਦੀ। ਉਰੇ 6 ਦੁਕਾਨਾਂ ਨੇ, ਉਹਨਾਂ ਨੂੰ ਇੱਕ ਇੱਕ ਗੱਡੀ ਰੋਜ਼ ਮਿਲਦੀ ਹੈ। ਇੱਕ ਗੱਡੀ 'ਚ 200 ਕੱਟਾ ਤਕਰੀਬਨ ਲੋਡ ਹੁੰਦਾ, 200 ਕੱਟੇ ਨਾਲ ਥੋੜ੍ਹਾ ਉਹ ਖਤਮ ਹੋ ਜਾਣਾ ਹੈ। ਇਹਨਾਂ ਨੂੰ ਲੇਬਰ ਹੈ ਜਿਹੜੀ, ਇਹ ਵਿਚਾਰੀ ਕਮਾਉਣ ਆਈ ਹੈ, ਇਸ ਵਾਰ ਤਾਂ ਆ ਗਈ। ਜੇ ਗਾਹਾਂ ਨੂੰ ਇਹਨਾਂ ਨੂੰ ਬਿਲਕੁਲ ਵੀ ਇਦਾਂ ਦੇ ਹਾਲਾਤ ਰਹੇ, ਇਹ ਭੁੱਖੇ ਮਰੇ, ਆਪਦੇ ਬੱਚਿਆਂ ਨੂੰ ਕੁਛ ਨਾ ਲੈ ਕੇ ਗਏ, ਗਾਹਾਂ ਨੂੰ ਸਾਨੂੰ ਇਹਨਾਂ ਦੀ ਦਿੱਕਤ ਬਹੁਤ ਜ਼ਿਆਦਾ ਆਉਣੀ ਹੈ।
ਨਹੀਂ, ਹੁਣ ਕਿਤੇ ਜਦੋਂ ਕਿਸਾਨ 'ਚ ਥੋੜੀ ਜਿਹੀ ਸਿੱਲ ਹੁੰਦੀ ਆ ਉਦੋਂ ਦਿੱਕਤ ਆਉਂਦੀ ਹੈ, ਪਰ ਹੁਣ ਕਣਕ ਖਰਾਬ ਹੋ ਰਹੀ।
ਹੁਣ ਤਾਂ ਕਣਕ ਜੀ ਜਦ ਕਿਸਾਨ ਨੇ ਜਦ ਵੀ ਅਸੀਂ ਸਾਨੂੰ ਪਿੱਟਦੇ ਨੇ ਵੀ ਕਿਸਾਨ ਗਿੱਲੀ ਲੈ ਕੇ ਆ ਗਿਆ ਤੇ ਵਿਛਾ ਦਿੰਦੇ ਨੇ ਸਾਨੂੰ, ਮੋਚਰ ਦੱਸਦੇ ਨੇ ਤੁਹਾਨੂੰ। ਹੁਣ ਤਾਂ ਖੁੱਲੇ ਅਸਮਾਨ ਥੱਲੇ ਸਰਕਾਰ ਦਾ ਸੰਭਾਲਣ ਦਾ ਫਰਜ਼ ਬਣਦਾ ਨਾ ਜੀ। ਆਹ ਦੇਖੋ, ਦੇਖੋ ਤਾਂ ਸਹੀ, ਕਣਕ ਦੇ ਵੱਡੇ ਵੱਡੇ ਵਾਰ ਲੱਗੇ ਪਏ ਨੇ, ਕਣਕ ਸਮੈਲ ਆ ਰਹੀ ਹੈ, ਬੁਰਾ ਹਾਲ ਹੋ ਰਿਹਾ। ਜਿਹੜੀਆਂ 14-14 ਤਰੀਕ ਦੀਆਂ ਕਣਕਾਂ ਬੋਰੀਆਂ 'ਚ ਭਰੀਆਂ ਹੋਈਆਂ ਨਾ, ਹੇਠੋਂ ਸਿਉਂਖ ਨੇ ਬੋਰੀਆਂ ਖਰਾਬ ਕਰਤੀਆਂ। ਫਿਰ ਉਹਨੂੰ ਸਰਕਾਰ, ਉਹੀ ਸਰਕਾਰ ਨੇ ਇਹੀ ਵਿਚਾਰੇ ਮਜ਼ਦੂਰਾਂ ਨੂੰ ਦੇਣੀ ਆ 2 ਰੁਪਏ ਕਿਲੋ ਵਾਲੀ ਜਾਂ ਫ੍ਰੀ ਵਾਲੀ। ਉਹ ਸੜੀ ਹੋਈ ਕਣਕ ਖਾਣਗੇ, ਬਿਮਾਰ ਨਹੀਂ ਹੋਣਗੇ ਤਾਂ ਕੀ ਹੋਣਗੇ? ਤਾਂ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਜ਼ਰੂਰ ਤੋਂ ਜ਼ਰੂਰ ਇਹਨਾਂ ਦਾ ਪਹਿਲੇ ਤੋਂ ਪਹਿਲ ਤਾਂ ਹੱਲ ਕਰਨਾ ਚਾਹੀਦਾ ਜੀ।
ਹਾਂਜੀ ਵੀਰ ਜੀ, ਸੈਕਟਰੀ ਮਾਰਕੀਟ ਕਮੇਟੀ ਭਵਾਨੀਗੜ੍ਹ ਗੱਲ ਕਰਦੇ ਹੋ ਜੀ?
ਜੀ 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 ਜੀ।
ਵੀਰ ਜੀ, ਮੈਂ ਜਰਨਲਿਸਟ ਗੁਰਤੇਜ ਥੂਹੀ ਗੱਲ ਕਰਦਾ, ਭੜੋ ਮੰਡੀ 'ਚ ਪਹੁੰਚਿਆ।
ਹਾਂਜੀ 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 ਸਰ, ਆਇਆ ਜੀ ਤੁਹਾਡਾ ਅੱਗੇ ਵੀ ਫੋਨ।
ਵੀਰ ਜੀ, ਇੱਥੇ ਨਾ ਲੇਬਰ ਨੇ ਹੜਤਾਲ ਕੀਤੀ ਹੋਈ ਹੈ ਵੀ ਹੁਣ ਤੱਕ ਜਿਹੜਾ ਮਾਲ ਚੱਕਿਆ ਨਹੀਂ ਗਿਆ, ਆੜ੍ਹਤੀਏ ਵੀ ਪਰੇਸ਼ਾਨ ਨੇ, ਲੇਬਰ ਵੀ ਪਰੇਸ਼ਾਨ ਹੈ ਵੀ ਕਣਕ ਹੈ ਜਿਹੜੀ ਖੁੱਲ੍ਹੇ ਅਸਮਾਨ ਥੱਲੇ ਖਰਾਬ ਹੋ ਰਹੀ ਹੈ ਤੇ ਇੱਥੇ ਲੇਬਰ ਨੇ ਹੜਤਾਲ ਕੀਤੀ ਹੋਈ ਹੈ, ਗੱਡੀਆਂ ਭਰਨ ਤੋਂ ਇਨਕਾਰ ਕੀਤਾ ਹੈ। ਇਹ ਕਿਉਂ ਨਹੀਂ ਹੁਣ ਤੱਕ ਮਾਲ ਚੱਕਿਆ ਗਿਆ ਜੀ?
ਭੜੋ ਦੀ ਗੱਲ ਕਰਦੇ ਹੋ?
ਹਾਂਜੀ।
ਲੇਬਰ ਅਸਲ 'ਚ ਨਾ ਮੈਂ ਤੁਹਾਨੂੰ ਦੱਸਾਂ, ਮੇਨ ਕਾਰਨ ਸੀਗਾ ਜਿਹੜਾ ਇਹ ਪਰ ਹਰਿਆਣੇ ਦੇ ਰੇਟ ਨਹੀਂ ਜ਼ਿਆਦਾ ਲੇਬਰ ਦੇ ਆਪਣੇ।
ਜੀ।
ਮੈਂ ਤੁਹਾਡੇ ਲਈ ਦੱਸਦਾ ਜਰਨਲਿਸਟ ਲਈ, ਉਹ ਸਾਰੇ ਜਿਹੜੇ ਬਾਹਰ ਯੂਪੀ ਦੀ ਲੇਬਰ ਆ ਉੱਥੇ ਹੀ ਉਤਰ ਜਾਂਦੀ ਹੈ ਹਰਿਆਣੇ 'ਚ।
ਹਾਂ ਜੀ।
ਇਹ ਮਸਲਾ ਆਪਣੇ ਉੱਪਰ ਤੱਕ ਉੱਠਿਆ ਹੋਇਆ ਹੈ ਮਸਲਾ, ਹੈ ਨਾ, ਵੀ ਸਾਨੂੰ ਲੋਕਲ ਲੇਬਰ ਹੀ ਨਹੀਂ ਰਹੀ ਨਹੀਂ।
ਨਹੀਂ, ਇਹ ਇਕੱਲੇ ਭੜੋ ਮੰਡੀ 'ਚ ਹੈ ਕਿ ਸਾਰੇ ਪੰਜਾਬ 'ਚ ਹੈ ਜੀ?
ਨਹੀਂ ਨਹੀਂ, ਸਾਰੇ ਹੀ ਆ ਜੀ, ਸਾਰੇ ਹੀ ਹੈ, ਸਾਰੀ ਮਾਲ ਬਾਹਰ ਪਿਆ ਹੈ, ਬਹੁਤ ਬੁਰਾ ਹਾਲ ਹੋ ਰਿਹਾ ਪਿਆ ਹੈ।
ਅੱਛਾ ਜੀ।
ਹਾਂ, ਤੇ ਉਹ ਮੈਂ ਸੁਣੂਗਾ, ਮੈਂ ਕਰਦਾ ਭੜੋ ਦਾ ਹੱਲ ਆਪਾਂ ਕਰਦੇ ਹਾਂ।
ਨਹੀਂ, ਜਿਹੜੀ ਆ ਕਣਕ ਖਰਾਬ ਅਸੀਂ ਦੇਖ ਰਹੇ ਹਾਂ, ਬੋਰੀਆਂ 'ਚ ਕਣਕ ਖਰਾਬ ਰਹੀ ਹੈ, ਜ਼ਿੰਮੇਵਾਰੀ ਕਿਹਦੀ ਹੈ ਜੀ ਇਹ?
ਸਰ, ਏਜੰਸੀਆਂ ਦੀ ਜ਼ਿੰਮੇਵਾਰੀ ਤੋਂ, ਪਰ ਆਪਾਂ ਫਿਰ ਵੀ ਆਪਾਂ ਤਾਂ ਇਹਨਾਂ ਤੋਂ ਕਿਰਾਏ ਤੋਂ ਵੀ ਛੋਟ ਦਿੱਤੀ ਹੋਈ ਹੈ ਵੀ ਭਾਈ ਚੱਕ ਲਓ ਤੁਸੀਂ, ਲੇਬਰ ਨਹੀਂ ਮਿਲਦੀ। ਆਹ ਕੋਟਲੇ ਇਹੀ ਕੰਮ ਚ ਸਾਰੇ ਪਾਸੇ ਇਹੀ ਚੱਲ ਰਿਹਾ।
ਨਹੀਂ, ਜਿਹੜਾ ਕਣਕ ਇਹ ਭਿੱਜ ਗਈ ਹੁਣ ਉਹ ਮਤਲਬ ਲੋਕ ਕਿਵੇਂ ਖਾਣਗੇ ਜੀ ਖਰਾਬ ਕਣਕ ਨੂੰ?
ਇਹ ਤਾਂ ਮੇਰੇ ਖਿਆਲ ਅਲੱਗ ਰੱਖਣਗੇ ਜੀ, ਅਲੱਗ ਰੱਖਣਗੇ ਇਹਨੂੰ।
ਨਹੀਂ, ਫਿਰ ਇਹ ਕਦ ਤੱਕ ਹੁਣ ਚੱਕੀ ਜਾਊ? ਇੱਥੇ ਹੜਤਾਲ ਤੋਂ ਕੋਈ ਪਹੁੰਚਿਆ ਪ੍ਰਸ਼ਾਸਨ ਦਾ? ਮੈਂ ਵੀ ਉਰੇ ਖੜਿਆ।
ਮੈਂ ਜਾਣਾ ਜੀ, ਮੈਂ ਜਾਣਾ ਫਿਰ ਮੈਂ ਐਸਡੀਐਮ ਮੈਡਮ ਨੂੰ।
ਅਸੀਂ ਮੰਡੀ 'ਚ ਖੜੇ ਹਾਂ ਜੀ, ਉਰੇ ਹੜਤਾਲ ਹੈ ਇਹਨਾਂ ਦੀ, ਅਸੀਂ ਤੁਹਾਡੀ ਵੇਟ ਕਰ ਰਹੇ ਹਾਂ ਜੀ।
ਜੀ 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 ਜੀ।
ਲੇਬਰ ਵੀ ਤੁਹਾਡੀ ਵੇਟ ਕਰ ਰਹੀ ਹੈ, ਆੜ੍ਹਤੀਆਂ ਦੇ ਵੀ ਜਿਹੜੇ ਹੈਗੇ ਨੇ ਮੁਨੀਮ ਵਗੈਰਾ ਹੈਗੇ ਨੇ ਤੇ ਕਿਸਾਨ ਵੀ ਨੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਂ ਮਿਲਦਾ ਸਰ ਆ ਕੇ, ਮੈਂ ਮਿਲਦਾ ਸਾਰਿਆਂ ਨੂੰ।
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਜੀ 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 ਜੀ।